देखिए उन सभी की मांगों के ऊपर सरकार ऑलरेडी विचार कर रही है उनको डिफरेंट टाइम हम मीटिंग भी देते हैं आते भी हैं पर लेकिन उनको कानून को अपने हाथ में नहीं लेना चाहिए ना जो कि हम मुलाजमें बैठ के बात करें तो बात करके मसला हल हो सकता है उसको ये नहीं कि ला एंड ऑर्डर की पोजीशन को खराब करें और दूसरे लोगों की जान को खतरे में डालें अपनी जान भी खतरे में डालें और दूसरे लोगों की जान को खतरे में डालें तो हम तो उनकी सब मुश्किलें मेरे तो मंथ पिछले थोड़े देर पहले मेरे से मिल गए हैं ਤੋ ਮੈਂਨ ਉਹਨਕੋ ਉਹਨਕੀ ਕਮੇਟੀ ਬਣਾਈ ਹੋਈ ਹੈ ਡਿਪਾਰਟਮੈਂਟ ਦੀ ਕਮੇਟੀ ਬਣੀ ਹੋਈ ਹੈ ਉਸਪੇ ਡਿਪਾਰਟਮੈਂਟ ਮੇ ਐਸਾ ਨਹੀਂ ਹੁੰਦਾ ਕਿ 24 ਘੰਟੇ ਮੇ ਕੋਈ ਮਾਮਲਾ ਹੱਲ ਹੋ ਜਾਤਾ ਉਹਨਕੋ ਟਾਈਮ ਦਿਆ ਗਿਆ ਕਿ ਭਾਈ ਇਤਨੇ ਸਮੇਂ ਮੇ ਜੀ ਹੱਲ ਹੋ ਜਾਏਗਾ ਤੋ ਉਹਨਕੋ ਵੇਟ ਕਰਨੀ ਚਾਹੀਏ ਉਹਨਕੋ ਸੰਜਮ ਰੱਖਣਾ ਚਾਹੀਏ ਸਰਦਾਰ ਭਗਵੰਦ ਸਿੰਘ ਮਾਹਰ ਜੀ ਨੇ ਮਾਈਨਿੰਗ ਅਤੇ ਜੀਓਲੋਜੀ ਜਿਹੜਾ ਡਿਪਾਰਟਮੈਂਟ ਆ ਮਾਈਨਿੰਗ ਐਂਡ ਜੀਓਲੋਜੀ ਡਿਪਾਰਟਮੈਂਟ ਦੇ ਅੰਦਰ ਵੀ ਜਿਹੜੀ ਪਾਰਦਰਸ਼ਤਾ ਲੈ ਕੇ ਆਉਣ ਦੇ ਲਈ ਟਰਾਂਸਪਰੈਂਸੀ ਲੈ ਕੇ ਆਉਣ ਦੇ ਲਈ ਇਹਦੇ ਵਿੱਚ ਵੀ ਜਿਹੜੀਆਂ ਅਪੀਲਾਂ ਹੁੰਦੀਆਂ ਸੀ ਜ ਮੈਨਰਲ ਦੇ ਅੰਦਰ ਕੋਈ ਨਾ ਕੋਈ ਗਲਤੀ ਕਰਦਾ ਸੀਗਾ ਤਾਂ ਉਹਦੇ ਵਿੱਚ ਜਾਂ ਬਹਾਨਾ ਦੀ ਜਿਹੜੇ ਵਾਹਨ ਚੱਲਦੇ ਨੇਗੇ ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਦੇ ਅੰਦਰ ਗਲਤੀ ਹੁੰਦੀ ਸੀਗੀ ਉਹ ਸਾਰਾ ਅਸੀਂ ਠੀਕ ਕੀਤਾਗਾ ਉਹਦੀ ਅਪੀਲਟ ਅਥਾਰਟੀ ਬਣਾਈ ਆ ਔਰ ਨਾਲ ਦੀ GPS ਸਿਸਟਮ ਜਿਹੜਾ GPS ਸਿਸਟਮ ਉਹ ਲਾਜ਼ਮੀ ਕੀਤਾਗਾ ਤਾਂ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਆ ਹੋ ਸਕੇ ਬਹੁਤ ਵੱਡਾ ਫੈਸਲਾਗਾ ਕਿ ਰੀਅਲ ਟਾਈਮ ਟਰੈਕਿੰਗ ਜਿਹੜੀ ਸਿਸਟਮ ਵੀ ਹੋ ਸਕੇ ਟਰੱਕ ਕਿੱਥੋਂ ਚੱਲਿਆ ਕਿੰਨੇ ਵਜੇ ਕਿੱਥੇ ਪਹੁੰਚਿਆ ਸੋ ਜੀਪੀਐਸ ਸਿਸਟਮ ਦੀ ਜਿਹੜੀ ਲਾਜ਼ਮੀ ਕੀਤਾਗਾ ਸੋ ਇਹਦੇ ਨਾਲ ਮੈਂ ਸਮਝਦਾ ਕਾਫੀ ਵੱਡੇ ਪੱਧਰ ਤੇ ਜੇ ਟਰਾਂਸਪੇਰੈਂਸੀ ਆ ਮਾਈਨਿੰਗ ਡਿਪਾਰਟਮੈਂਟ ਦੇ ਅੰਦਰ ਆਊਗੀ ਔਰ ਕੋਈ ਵੀ ਜਿਹੜਾ ਇਲੀਗਲ ਮਾਈਨਿੰਗ ਕਰੂਗਾ ਉਹ ਤੁਰੰਤ ਸਰਕਾਰ ਦੇ ਔਰ ਡਿਪਾਰਟਮੈਂਟ ਦੇ ਅਸਤੇ ਚਾਊਗਾ ਇਸ ਤੋਂ ਬਿਨਾ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਸਹਿਕਾਰਤਾ ਡਿਪਾਰਟਮੈਂਟ ਦੇ ਅੰਦਰ ਪਾਵਰ ਜਿਹੜੀਆਂ ਸੀ ਉਹ ਡਿਫਰੈਂਟ ਅਧਿਕਾਰੀਆਂ ਨੂੰ ਜਿਹੜੀਆਂ ਡੈਲੀਗੇਟ ਕੀਤੀਆਂ ਗਈਆਂ ਸੀ ਜਿਨ੍ਹਾਂ ਦੇ ਕਾਰਨ ਐਪੀਲੇਟ ਅਥਾਰਟੀ ਵੀ ਹੋਈ ਸੀਗਾ ਔਰ ਇੱਕ ਡੈਲੀਗੇਟਡ ਅਥਾਰਟੀ ਵੀ ਹੋਈ ਸੀਗਾ ਯਾਨੀ ਇੱਕ ਅਫੀਸਰ ਦੋ ਦੋ ਅਥਾਰਟिटीज ਦਾ ਕੰਮ ਕਰਦਾ ਸੀਗਾ ਪਹਿਲਾਂ ਅਪੀਲ ਉਹਨੇ ਬੀਇੰਗ ਅ ਡੈਲੀਗੇਟ ਅਥਾਰਟੀ ਸੁਣੀ ਬਾਅਦ ਚ ਉਹਨੇ ਬੀਇੰਗ ਅਪੀਲੇਟ ਅਥਾਰਟੀ ਸੁਣੀ ਸੋ ਉਹਦੇ ਨਾਲ ਕੀ ਸੀਗਾ ਕਿ ਮੁਲਾਜ਼ਮਾਂ ਦਾ ਡਿਪਾਰਟਮੈਂਟ ਦਾ ਸਮਾਂ ਵੀ ਜਾਈ ਹੁੰਦਾ ਸੀਗਾ ਤੇ ਲੋਕਾਂ ਜਿਹੜੇ ਮੁਲਾਜ਼ਮ ਸੀ ਉਹਨਾਂ ਚ ਵੀ ਕਾਫੀ ਜਿਹੜੀ ਆ ਬਏ ਹੁੰਦਾ ਸੀਗਾ ਰੋਸ ਪਾ ਜਾਂਦਾ ਸੀਗਾ ਕਿ ਇੱਕੋ ਅਧਿਕਾਰੀ ਆ ਪਹਿਲਾਂ ਇਹ ਨਹੀਂ ਫੈਸਲਾ ਕੀਤਾ ਹੁਣ ਅਪੀਲ 'ਚ ਵੀ ਇਹਦੇ ਕੋਲ ਜਾਵਾਂਗੇ ਔਰ ਉਹ ਚ ਅਨੁਸ਼ਾਸਨੀ ਅਥਾਰਟੀ ਦੇ ਕਰਮਚਾਰੀਆਂ ਦਾ ਇਹਦਾ ਗਠਨ ਕੀਤਾ ਗਿਆ ਅਪੀਲੇਟ ਅਥਾਰਟੀ ਜਿਹੜੀ ਆ ਉਹ ਵੀ ਜਿਹੜੀ ਉਹਦੀ ਡੁਪਲੀਕੇਸ਼ਨ ਜੇ ਮੈਂ ਕਹਦਾ ਤਾਂ ਖਤਮ ਕੀਤੀ ਆ ਤਾਂ ਇਹਦੇ ਨਾਲ ਡਿਪਾਰਟਮੈਂਟ ਜਿਹੜਾ ਸਾਡਾ ਸਹਿਕਾਰਤਾ ਡਿਪਾਰਟਮੈਂਟ ਆ ਉਹਦੇ ਅੰਦਰ ਜਿਹੜੀ ਅਨੁਸ਼ਾਸਨੀ ਕਾਰਵਾਈ ਆ ਡਿਪਾਰਟਮੈਂਟ ਦੇ ਅਧਿਕਾਰੀ ਜੇਕਰ ਗਲਤ ਕੰਮ ਕਰਦੇ ਨੇ ਤਾਂ ਉਹ ਵੀ ਤਰਕਸੰਗਤ ਕੀਤੀ ਆ ਪਾਰਦਰਸ਼ਤਾ ਉੱਚ ਰਹੀ ਆ ਟ੍ਰਾਂਸਪੇਰੈਂਸੀ ਜਿਹੜੀ ਲੈਂਦੀ ਆ ਦਸਤੋਂ ਬਿਨਾ ਪੰਜਾਬ ਦੇ ਜਿਹੜੇ ਪ੍ਰਕਿਊਰਮੈਂਟ ਰੂਲਸ ਨੇ ਪੰਜਾਬ ਦੇ ਪੰਜਾਬ ਟਰਾਂਸਪਰੈਂਸੀ ਇਨ ਪਬਲਿਕ ਪ੍ਰਕਿਊਰਮੈਂਟ ਰੂਲਸ ਇਹਨਾਂ 'ਚ ਬਸੀਂ ਅ ਸੋਧ ਕੀਤੀ ਆ ਕਿਉਂਕਿ ਅੱਗੇ ਜਿਹੜੀ ਲਿਮਿਟ ਸੀ ਬਗੈਰ ਟੈਂਡਰ ਦੇ ਸਿਰਫ 2.50 ਲੱਖ ਹਜ਼ਾਰ ਤੱਕ ਸੀ ਇਹ ਬਹੁਤ ਪੁਰਾਣੇ ਰੂਲ ਬਣੇ ਹੋਏ ਸੀ 2.50 ਲੱਖ ਹਜ਼ਾਰ ਤੱਕ ਸੀ ਹੁਣ ਅਸੀਂ ਵਧਾ ਕੇ ਜਿਹੜੀ ਆ 5 ਲੱਖ ਰੁਪਏ ਤੱਕ ਕਰ ਸਕੀ 5 ਲੱਖ ਰੁਪਏ ਤੱਕ ਜਿਹੜੀ ਟੈਂਡਰ ਪ੍ਰਕਿਰਿਆ ਤੋਂ ਛੂਟ ਹੋਊਗੀ ਕਈ ਵਾਰ ਛੋਟੇ-ਛੋਟੇ ਇਕੁਪਮੈਂਟ ਲੈਣੇ ਹੁੰਦੇ ਸੀ ਮਨ ਲਓ ਕਿਸੇ ਹਸਪੀਟਲ ਨੇ ਅਲਟਰਾਸਾਉਂਡ ਮਸ਼ੀਨ ਖਰੀਦਣੀ ਆ ਜਾਂ ਕੋਈ ਹੋਰ ਇਕੁਪਮੈਂਟ ਕਿਦਣਾਗਾ ਉਹ ਫਾਈਲ ਜਿਹੜੀ ਆ ਅਪ ਟੂ ਸੈਕਟਰੀ ਆਉਂਦੀ ਸੀ ਵਿਧਾਨ ਸਭਾ ਸੌਰੀ ਕੈਬਨਿਟ ਤੱਕ ਆਉਂਦੀ ਸੀ ਉਹ ਇੰਨੀਆਂ ਮਨਜ਼ੂਰੀਆਂ ਲੈਂਦੇ ਲੈਂਦੇ ਸਾਲ ਜਿਹੜਾ ਲੰਘ ਜਾਂਦਾ ਸੀਗਾ ਸੋ ਤੇਜ਼ੀ ਦੇ ਨਾਲ ਕੰਮ ਜਿਹੜਾ ਉਹ ਹੋਊਗਾ ਔਰ 5 ਲੱਖ ਰੁਪਏ ਤੱਕ ਦੀ ਅਸੀਂ ਲਿਮਟ ਜਿਹੜੀ ਆ ਉਹ ਕੀਤੀ ਆ ਇਹਦੇ ਨਾਲ ਬੈਸਮੰਟ ਥੱਲੇ ਜਿਹੜਾ ਅਮਲਾ ਫੈਲਾਗਾ ਉਹਨੂੰ ਕੰਮ ਕਰਨ ਦੇ ਦਾ ਸਕਾਲਾ ਹੋਊਗਾ ਪਰ ਪ੍ਰੋਕਿਊਰਮੈਂਟਾਂ ਦੇ ਅੰਦਰ ਪ੍ਰੋਕਿਊਰਮੈਂਟ ਰੂਲਸ ਦੇ ਅੰਦਰ ਇਹ ਜਿਹੜੀ ਅਸੀਂ ਛੋਟੀ ਚੋਧ ਕੀਤੀ ਆ ਜਿਹਦੇ ਨਾਲ ਮੈਨੂੰ ਸਭ ਨੂੰ ਕਿ ਸਾਨੂੰ ਬਹੁਤ ਵੱਡਾ ਡਿਪਾਰਟਮੈਂਟ ਦਾ ਫਾਇਦਾ ਹੋਊਗਾ ਇਸ ਤੋਂ ਬਿਨਾ ਪੰਜਾਬ ਦੇ ਅੰਦਰ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਮੇਨ ਅਜੰਡਾ ਐਜੂਕੇਸ਼ਨ ਤੇ ਹੈਲਥ ਅੱਜ ਹੈਲਥ ਨੂੰ ਲੈ ਕੇ ਸਾਡੀ ਸਿਹਤ ਨੂੰ ਲੈ ਕੇ ਲੋਕਾਂ ਦੀ ਸਿਹਤ ਨੂੰ ਲੈ ਕੇ ਇੱਕ अहम ਫੈਸਲਾ ਜਿਹੜਾ ਉਹ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਲਿਆਗਾ ਕਿ ਜਿਹੜੇ ਅਸੀਂ ਡਾਕਟਰਸ ਨੂੰ ਜਿਹੜੇ ਪ੍ਰਾਈਵੇਟ ਡਾਕਟਰ ਨੇਗੇ ਉਹਨਾਂ ਨੂੰ ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ ਉਹਨਾਂ ਨੂੰ ਅਸੀਂ ਇੰਪੈਨਲ ਕਰਾਂਗੇ ਸਰਕਾਰ ਦੇ ਪੈਨਲ ਤੇ ਲੈ ਕੇ ਆਵਾਂਗੇ ਪਰ ਅਸੀਂ ਉਹਨਾਂ ਨੂੰ ਟੁਕਮਾ ਜਿਹੜਾ ਮੁਆਵਜ਼ਾ ਕਹਿ ਲਈਏ ਜਾਂ ਉਹਨਾਂ ਨੂੰ ਇਨਸੈਂਟਿਵ ਗੁੱਡ ਵਰਡ ਹੈ ਕਿ ਇਨਸੈਂਟਿਵ ਜਿਹੜਾ ਅਸੀਂ ਉਹਨਾਂ ਨੂੰ ਦੇਵਾਂਗੇ ਪੰਜਾਬ ਦੇ ਅੰਦਰ ਕਾਫੀ ਸ਼ਾਰਟ ਹੈ ਇਸ ਗੱਲ ਦੀ ਪਰ ਲੇਕਿਨ ਅਸੀਂ ਨੇ ਫੈਸਲਾ ਕੀਤਾ ਹੈਗਾ ਕਿ ਅਸੀਂ 300 ਜਿਹੜੇ ਸਪੈਸ਼ਲਿਸਟ ਡਾਕਟਰ ਨੇਗੇ ਉਹਨਾਂ ਨੂੰ ਬਾਹਰੋਂ ਜਿਹੜੇ ਪ੍ਰਾਈਵੇਟ ਹਸਪੀਟਲ ਦੇ ਅੰਦਰ ਕੰਮ ਕਰਦੇ ਨੇ ਸੋ ਉਹਨਾਂ ਨੂੰ ਆਨ ਕਾਲ ਵੀ ਬੁਲਾਵਾਂਗੇ ਤਾਂ ਆਨ ਕਾਲ ਦਾ ਵੀ ਉਹਨਾਂ ਦਾ ਸਿਰੱਖਿਆ ਗਿਆ ਜਿਹੜੀ ਓਪੀਡੀ ਦੇ ਅੰਦਰ ਆਉਣਗੇ ਜਿਹੜੇ ਓਪੀਡੀ ਦੇ ਅੰਦਰ ਆਉਣਗੇ ਤਾਂ ਅਸੀਂ ਉਹਨਾਂ ਨੂੰ ਘੱਟੋ ਘੱਟ ਫੀਸ ਜਿਹੜੀ ਆ ਅ ਨਿਰਧਾਰਤ ਕੀਤੀ ਹੈ 100 ਰੁਪਿਆ ਤੇ 100 ਰੁਪਿਆ ਫੀਸ ਲੈਣਗੇ ਡਾਕਟਰ ਤੋਂ ਜਿਹੜੇ ਓਪੀਡੀ ਚ ਸੌਣਗੇ ਜਦੋਂ ਓਪੀਡੀ ਚ ਮਰੀਜ਼ ਚੈੱਕ ਕਰਨ ਲਈ ਆਉਣਗੇ ਤਾਂ 100 ਰੁਪਿਆ ਜਦੋਂ ਇੰਡੋਰ ਪੇਸ਼ੈਂਟ ਨੂੰ ਚੈੱਕ ਕਰਨ ਲਈ ਆਉਣਗੇ ਤਾਂ ਉਦੋਂ ਵੀ ਉਹਦਾ 100 ਰੁਪਿਆ ਹੈਗਾ ਸੋ ਵੱਧ ਤੋਂ ਵੱਧ ਮਰੀਜ਼ ਜਿਹੜੇ ਨੇ ਸੌਰੀ ਮਰੀਜ਼ਾਂ ਦੀ ਗਿਣਤੀ OPD ਚ 50 ਤੋਂ ਲੈ ਕੇ 150 ਚੈੱਕ ਕਰ ਸਕਦਾ ਹੈਗਾ ਔਰ ਇਨਡੋਰ ਦੇ ਵਿੱਚ 2 ਤੋਂ ਲੈ ਕੇ 20 ਤੱਕ ਚੈੱਕ ਕਰ ਸਕਦਾ ਹੈਗਾ ਇਸ ਤੋਂ ਬਿਨਾ ਜਿਹੜੇ ਸਾਡੇ ਇਨ ਸਰਵਿਸ ਡਾਕਟਰ ਨੇਗੇ ਮੰਨ ਲਓ ਪਟਿਆਲਾ ਦੇ ਅੰਦਰ ਇਨ ਸਰਵਿਸ ਨੇ ਉਹਦੀ ਟਾਈਮ ਖਤਮ ਹੋ ਗਿਆ ਜੇਕਰ ਉਹ ਸਪੈਸ਼ਲਿਸਟ ਡਾਕਟਰ ਨੂੰ ਦਿਨ ਦੇ ਸਮੇਂ ਡੇ ਟਾਈਮ ਕਾਲ ਔਨ ਕਾਲ ਕੀਤਾ ਜਾਊਗਾ ਮੰਨ ਲਓ ਉਹਦੀ ਡਿਊਟੀ ਰਾਤ ਨੂੰ ਆ ਤੇ ਉਹਨੂੰ ਅਸੀਂ ਡੈਂਚ ਕਾਲ ਕਰਦੇ ਆ ਤਾਂ ਉਹਨੂੰ 1000 ਰੁਪਏ ਜਿਹੜਾ ਅਸੀਂ ਪੈਸੇ ਦੇਵਾਂਗੇ ਔਰ ਸਵੇਰੇ ਦਾ ਟਾਈਮਿੰਗ ਹੋਊਗਾ ਸਵੇਰੇ 8 ਵਜੇ ਤੋਂ ਲੈ ਕੇ ਰਾਤ ਦੇ 8 ਵਜੇ ਤੱਕ ਜੇਕਰ ਉਹਨੂੰ ਰਾਤ ਨੂੰ ਕਾਲ ਕੀਤਾ ਜਾਊਗਾ ਤਾਂ ਉਹਦਾ ਸੈਂਟਰ ਇਨਸੈਂਟਿਵ ਜਿਹੜਾ ਉਹ ਡਬਲ ਹੋ ਜਾਊਗਾ ਸੋ ਇਹਦੇ ਨਾਲ ਮੈਂ ਸਮਝਦਾ ਸਾਡਾ ਜਿਹੜਾ ਇੱਕ ਬਹੁਤ ਵੱਡਾ ਕਾਰਜਾ ਉਹ ਪੂਰਾ ਹੋ ਜੂ ਅਸੀਂ ਪਹਿਲੀ ਛੱਟੇ ਜਿਹੜੀ 300 ਤੋਂ ਵੱਧ ਸੌਰੀ 300 ਪੋਸਟਾਂ ਭਰਨ ਦੀ ਪ੍ਰਵਾਨਗੀ ਦਿੱਤੀ ਆ ਸਪੈਸ਼ਲਿਸਟ ਡਾਕਟਰਾਂ ਨੂੰ ਕਿ ਇਹਨਾਂ ਨੂੰ ਔਨ ਕਾਲ ਬੁਲਾ ਲਿਆ ਜਾਵੇ ਔਰ ਜਿਹੜੀਆਂ ਵੀ ਸਰਵਿਸਸਾਂ ਲੋਕਾਂ ਨੂੰ ਮਹੱਈਆ ਕਰਵਾਈਆਂ ਜਾਣ ਕਿ ਨਹੀਂ ਕੇਵਰ ਕੀ ਹੁੰਦਾ ਜਿੱਥੇ ਸਪੈਸ਼ਲਿਸਟ ਡਾਕਟਰ ਨਹੀਂ ਹੁੰਦਾ ਪ੍ਰਾਈਵੇਟ ਸੈਕਟਰ ਚ ਕੰਮ ਕਰ ਰਿਆ ਹੁੰਦਾ ਪੇਸ਼ੈਂਟ ਜਿਹੜਾ ਉਹ ਸਰਕਾਰੀ ਹਸਪੀਟਲ ਦਾ ਆ ਜਾਂਦਾਗਾ ਔਰ ਡਾਕਟਰ ਨਾ ਹੋਣ ਦੇ ਕਾਰਨ ਜਾਂ ਲੇਟ ਹੋਣ ਦੇ ਕਾਰਨ ਉਹ ਮਰੀਜ਼ ਨੂੰ ਜਿਹੜੇ ਦਿੱਕਤ ਆਉਂਦੀ ਐ ਉਸੇ ਬਹੁਤ ਵੱਡਾ ਫੈਸਲਾ ਅੱਜ ਪੰਜਾਬ ਸਰਕਾਰ ਨੇ ਕੀਤਾ ਸਰਦਾਰ ਭਗਵੰਤ ਸਿੰਘ ਮਾਜੀ ਨੇ ਕੀਤਾ ਕਿ ਜਿਹੜੇ ਸਪੈਸ਼ਲਿਸਟ ਡਾਕਟਰ ਨੇ ਉਹਨਾਂ ਨੂੰ ਇੰਪੈਨਲ ਕਰਾਂਗੇ ਔਰ ਉਹਨਾਂ ਨੂੰ ਜਿਹੜਾ ਅਸੀਂ ਮਾਣ ਪੱਤਾ ਦੇਵਾਂਗੇ ਉਹਨਾਂ ਨੂੰ ਇਨਸੈਂਟਿਵ ਦੇਵਾਂਗੇ ਵੱਡੇ ਫੈਸਲੇ ਜਿਹੜੇ ਲੱਗੇ ਉਹ ਅੱਜ ਦੀ ਕੈਬਨਟ ਚ ਹੋਏ ਨੇ ਇਸ ਤੋਂ ਬਿਨਾ ਅੱਜ ਦੀ ਕੈਬਨਟ ਦੇ ਅੰਦਰ ਸਰਦਾਰ ਭਗਵੰਤ ਸਿਮਰ ਮਾ ਜੀ ਨੇ ਇੱਕ ਬਹੁਤ ਵੱਡਾ ਵਿਚਾਰ ਕੀਤਾਗਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਡਾਕਟਰ ਜਿਹੜੇ ਡਾਕਟਰ ਬਾਰਡਰ ਏਰੀਆ ਚ ਆਪਣੀਆਂ ਸੇਵਾਵਾਂ ਨਿਭਾਉਣਗੇ ਜਿਹੜੇ ਟੀਚਰ ਆਪਣੇ ਬਾਰਡਰ ਏਰੀਆ ਚ ਆਪਣੀਆਂ ਸੇਵਾਵਾਂ ਨਿਭਾਉਣਗੇ ਔਰ ਉੱਥੇ ਕੰਮ ਕਰਨਗੇ ਉਹਨਾਂ ਦੇ ਲਈ ਅਸੀਂ ਸਪੈਸ਼ਲ ਜਿਹੜਾ ਸੈਂਟਰ ਰੱਖਣ ਦੀ ਗੱਲ ਜਿਹੜੀ ਅੱਜ万 ਸਾਹਿਬ ਨੇ ਕੀਤੀ ਹੈ ਸੋ ਉਹਦੇ ਲਈ ਅਸੀਂ ਅਧਿਕਾਰੀਆਂ ਨੂੰ ਕਿਹਾਗਾ ਕਿ ਇਹਦੇ ਤੇ ਜਲਦ ਪ੍ਰੋਪੋਜ਼ਲ ਬਣਾ ਕੇ ਭੇਜੋ ਕਿਉਂਕਿ ਨਹੀਂ ਕੀ ਹੋ ਰਿਹਾ ਤਰਨਤਾ ਵਿੱਚ ਬਦਲੀ ਕਰਵਾ ਕੇ ਹਰਾਂ ਕੇ ਉਹਨਾਂ ਦਾ ਜਿਹੜਾ ਭਰਤੀ ਹੋਈ ਹੁੰਦੀ ਆ ਉਹ ਬਾਰਡਰ ਏਰੀਆ ਵਿੱਚ ਹੋਈ ਹੁੰਦੀ ਆ ਉਹ ਕੋਈ ਨਾ ਕੋਈ ਤਰੀਕਾ ਲੱਭ ਕੇ ਦੂਸਰੇ ਸਟੇਟ ਉਹਦੇ ਚ ਆ ਜਾਂਦੇ ਨੇ ਸੈਂਟਰ ਤੇ ਲਗਭਗ ਸਾਰਾ ਜਿਹੜਾ ਬਾਰਡਰ ਏਰੀਆ ਖਾਲੀ ਰਹਦਾ ਹੈਗਾ ਸੋ ਇਹਦੇ ਲਈ ਆਉਣ ਵਾਲੇ ਸਮੇਂ ਜਿਹੜੀ ਪਾਲਿਸੀ ਬਣ ਕੇ ਤਿਆਰ ਹੋਊਗੀ ਤਾਂ ਕਿ ਜਿਹੜਾ ਬਾਰਡਰ ਦੇ ਉੱਤੇ ਸਵਾਵਾ ਨਿਭਾਊਗਾ ਲਾਸਟ ਮਿੰਟ ਸਵਾਵਾ ਨਿਭਾਊਗਾ ਉਹਨੂੰ ਕਿਵੇਂ ਅਸੀਂ ਇਨਸੈਂਟਿਵਾਇਜ਼ ਕਰਨਾਗਾ ਕਿਸ ਤਰ੍ਹਾਂ ਉਹਨੂੰ ਪ੍ਰਸ਼ਾਣ ਕਰਨਾਗਾ ਕਿਸ ਤਰ੍ਹਾਂ ਉਹ ਅਸੀਂ ਇਨਕ੍ਰੀਮੈਂਟਲ ਜਾਂ ਉਹਦੀ ਸਰਵਿਸ ਦੇ ਤਰ੍ਹਾਂ ਕੀ ਕੀ ਲਾਭ ਦੇਣੇ ਨੇਗੇ ਇਹ ਸਾਰਾ ਕਰਨ ਦਾ ਮਾਨਯੋਗ ਸੀਐਮ ਸਾਹਿਬ ਨੇ ਫੈਸਲਾ ਕੀਤਾ ਹੈਗਾ ਔਰ ਸਾਰੇ ਆਫੀਸਰ ਸਾਹਿਬਾਨ ਦੀ ਜੁਤੀ ਲਈ ਆ ਕਿ ਇਹ ਇੱਕ ਪੌਸਿਬਲਾਈ ਜਾਵੇ ਜਿਹੜੇ ਖਾਸ ਕਰਕੇ ਬਾਰਡਰ ਦੇ ਸੱਤਾ ਜ਼ਿਲ੍ਹਿਆਂ ਦੇ ਅੰਦਰ ਸਿਵਾਵਾ ਨਮਾਉਦੇ ਨਹੀਂ ਤਾਂ ਜੇ ਆਪਾਂ ਗੱਲ ਕਰੀਏ ਤਾਂ ਮਹਾਲੀ ਸਾਰਾ ਤਾਂ ਭਰਿਆ ਪਿਆਗਾ 100% ਪਟਿਆਲਾ ਭਰਿਆ ਪਿਆ ਸੰਗਰੂਰ ਭਰਿਆ ਪਿਆ ਲੁਧਿਆਣਾ ਜਲੰਧਰ ਅੰਮ੍ਰਿਤਸਰ ਇਹ ਸਾਰੇ ਅੰਦਰਲੇ ਡਿਸਟ੍ਰਿਕਟ ਭਰੇ ਪਏ ਨੇ ਔਰ ਆਊਟਰ ਦੇ ਡਿਸਟ੍ਰਿਕਟ ਜਿਹੜੇ ਨੇਗੇ ਉਹ ਕਿਤਨਾ ਕਿਤੇ ਖਾਲੀ ਰਹਿ ਜਾਂਦੇ ਨੇ ਕਿ ਸੋ ਇਸ ਗੱਲ ਨੂੰ ਤਰਕ ਸੰਗਤ ਬਣਾਉਣ ਲਈ ਜਿਹੜਾ ਅੱਜ ਇਹ ਫੈਸਲਾ ਕੀਤਾ ਗਏ ਆਉਣ ਵਾਲੇ ਸਮੇਂ ਦੀ ਅਗਡੀਆਂ ਕੈਬਨਟ ਦਾ ਹਿੱਸਾ ਹੋਊਗਾ ਪਰ ਲੇਕਿਨ ਅੱਜ ਅਫਸਰ ਸਾਹਿਬਾ ਅਮੂਜੇ ਬਾਰੇ ਜਾਣੂ ਕਰਵਾਇਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਜੀ ਨੇ ਜਦੋਂ ਅਸੀਂ ਹੁਣ ਤਰਨਤਾਰਨ ਦੀ ਇਲੈਕਸ਼ਨ ਚ ਗਏ ਔਰ ਉਸ ਤੋਂ ਪਹਿਲਾਂ ਵੀ ਜਦੋਂ ਬਾਰਡਰ ਤੇ ਜਾਂਦੇ ਨੇ ਕਿ ਅਸੀਂ ਦੇਖਦੇ ਆ ਕਿ ਬੜੀ ਸਮੱਸਿਆ ਆਉਂਦੀ ਆ ਆ ਲੋਕ ਇੱਕੋ ਗੱਲ ਕਰਦੇ ਨੇ ਕਿ ਸਾਡਾ ਜਿਹੜਾ ਡਾਕਟਰ ਉਹ ਕਿੱਥੇ ਗਿਆ ਸਾਡਾ ਟੀਚਰ ਕਿੱਥੇ ਗਿਆ ਸੋ ਹੁਣ ਜਿਹੜਾ ਵੀ ਉੱਥੇ ਡਾਕਟਰ ਅਸੀਂ ਅਪਾਇੰਟ ਕਰਾਂਗੇ ਜਿਹੜਾ ਵੀ ਅਸੀਂ ਟੀਚਰ ਮਾਸਟਰ ਉੱਥੇ ਅਪਾਇੰਟ ਕਰਾਂਗੇ ਉਹਨੂੰ ਅਸੀਂ ਸਪੈਸ਼ਲ ਕੁਛ ਨਾ ਕੋ ਜਿਹੜਾ ਅ ਇਨਸੈਂਟਾਈਜ਼ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂਗੇ ਸੋ ਇਹਦੇ ਮੇਰੇ ਅਗਲੀ ਕੈਬਨਟ ਚ ਵਿਚਾਰ ਕਰੂੰਗਾ ਥੈਂਕ ਯੂ ਵਕਤ ਜਿੱਦ ਬਣੇਗਾ ਹੂੰ ਵਕਤ ਜਿੱਦ ਬਣੇਗਾ